ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਆਪਣੀ ਇੱਕ ਰਿਕੁਐਸਟ ਹੋਰ ਆ ਕਿ ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਜਾ ਕੇ ਤੁਸੀਂ ਉਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ।
ਭਗਤ ਨਾਨਕ ਭਰਮ ਪਤ ਖੋਲੇ, ਗੁਰ ਪ੍ਰਸਾਦਿ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਭਗਤ ਨਾਨਕ ਭਰਮ ਪਤ ਖੋਲੇ, ਗੁਰ ਪ੍ਰਸਾਦਿ ਜਾਣਿਆ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ।
ਹਾਂਜੀ, ਇੱਥੇ ਆ ਗਈ ਜੀ ਹੁਣ ਮੈਂ ਰਸੋਈ ਦੇ ਵਿੱਚ ਤੇ ਹੁਣ ਮੈਂ ਇੱਥੇ ਰੱਖ ਰਹੀ ਹਾਂ ਜੀ ਦੇਸੀ ਘਿਓ ਬਣਨਾ। ਮੱਖਣ ਮੈਂ ਬਣਾਇਆ ਹੋਇਆ ਸੀ ਪਹਿਲਾਂ ਹੀ, ਫਰਿੱਜ 'ਚ ਲਗਾਤਾ ਸੀਗਾ। ਤੇ ਦੇਸੀ ਘਿਓ ਬਣਾ ਕੇ ਫਿਰ ਆਪਾਂ ਜਿਵੇਂ ਕੜਾਹ ਪ੍ਰਸ਼ਾਦ ਦੇਗ ਆ ਜੀ ਉਹ ਤਿਆਰ ਕਰਾਂਗੇ। ਸੁੱਚ ਦਾ ਘਿਓ ਹੈ ਜੀ ਇਹ, ਸੁੱਚ ਖੋਲ੍ਹਣੀ ਆਪਾਂ ਬੈੜੀ ਦੀ। ਵੈਸੇ ਆਪਣੇ ਕੋਲ ਪਹਿਲਾਂ ਵੀ ਸੁੱਚ ਵਾਲਾ ਘਿਓ ਪਿਆ, ਪਰ ਉਹਦੀਆਂ ਪਹਿਲਾਂ ਵਹਿੜੀਆਂ ਸੂਈਆਂ ਸੀ ਉਹਨਾਂ ਦਾ ਸੀ ਤੇ ਇਹ ਇੱਕ ਤਾਜ਼ੀ ਵਹਿੜੀ ਸੀਗੀ ਤੇ ਫਿਰ ਉਹਦੀ ਸੁੱਚ ਖੋਲ੍ਹਣੀ ਸੀ ਆਪਾਂ। ਤੇ ਇੱਥੇ ਜੀ ਮੈਂ ਦੂਸਰੇ ਗੈਸ 'ਤੇ ਰੱਖ ਦਿੱਤੀ ਨਾਲ ਹੀ ਦਾਲ ਮੂੰਗੀ, ਹਰੀ ਮੂੰਗੀ ਦੀ। ਤੇ ਦਾਲ ਮੈਂ ਥੋੜ੍ਹੀ ਜਿਹੀ ਵੱਧ ਰੱਖੀ ਹੈ ਜੀ ਵੀ ਤਾਂ ਕਿ ਆਥਣ ਵੇਲੇ ਦਾ ਵੀ ਸਰ ਜਾਵੇ, ਕਿਉਂਕਿ ਆਥਣ ਮੈਨੂੰ ਥੋੜ੍ਹਾ ਜਾਣਾ ਸੀ ਜੀ ਕੰਮ ਤੇ ਸ਼ਹਿਰ। ਦੇਖਦੇ ਹਾਂ, ਅਗਰ ਪੱਕਾ ਨਹੀਂ ਹੈ ਵੀ ਅਗਰ ਗਈ ਤਾਂ ਫਿਰ ਮੈਨੂੰ ਇਹ ਸੀਗਾ ਵੀ ਦਾਲ ਪਾਣੀ ਲੇਟ ਹੋ ਜਾਊਗਾ ਤੇ ਵੀ ਚਲੋ ਮੈਂ ਦਾਲ ਹੁਣੀ ਬਣਾ ਲਵਾਂ। ਪਰ ਪੰਗਾ ਇਹ ਪੈ ਗਿਆ ਸੀ ਲਾਈਟ ਹੈ ਨਹੀਂ ਸੀ, ਮੈਨੂੰ ਇਹ ਵੀ ਟੈਨਸ਼ਨ ਸੀਗੀ, ਮੈਂ ਕਿਹਾ ਵੀ ਕਿਤੇ ਦਾਲ ਖਰਾਬ ਹੀ ਨਾ ਹੋ ਜਾਏ, ਪਰ ਫਿਰ ਮੇਰੇ ਕੰਮ ਕਰਦੇ ਕਰਦੇ ਲਾਈਟ ਆ ਗਈ ਸੀ। ਤੇ ਇੱਥੇ ਮੈਂ ਦਾਲ ਦੇ ਵਿੱਚ ਨੂਣ, ਮਿਰਚ, ਹਲਦੀ ਸਾਰਾ ਕੁਛ ਪਾ ਤਾ ਸੀ ਜੀ, ਵਿੱਚ ਹੀ ਥੋੜ੍ਹਾ ਪਤਾ ਰਿਫਾਇੰਡ ਮੇਰਾ ਥੋੜ੍ਹਾ ਜਿਹਾ ਕੱਢਣ ਵਾਲਾ ਵੀ ਹੈ ਸ਼ੀਸ਼ੀ ਦੇ ਵਿੱਚ, ਮੈਨੂੰ ਬਸ ਟਾਈਮ ਹੀ ਨਹੀਂ ਮਿਲਿਆ। ਤੇ ਲਓ ਜੀ, ਕੁੱਕਰ ਦਾ ਢੱਕਣ ਲਗਾ ਕੇ ਦੂਸਰੀ ਸਾਈਡ ਘਿਓ ਬਣ ਰਿਹਾ ਤੇ ਨਾਲ ਨਾਲ ਮੈਂ ਇੱਥੇ ਗੁੰਨਣ ਲੱਗ ਗਈ ਆਟਾ। ਮੈਂ ਕਿਹਾ ਚਲੋ ਆਟਾ ਮੈਂ ਗੁੰਨ ਕੇ ਰੱਖ ਦੇਵਾਂ, ਥੋੜ੍ਹਾ ਸੈੱਟ ਜਿਹਾ ਹੋ ਜਾਊਗਾ, ਫਿਰ ਰੋਟੀ ਵਧੀਆ ਬਣ ਜਾਂਦੀ ਆ।
ਅਤੇ ਜੇ ਆਪਾਂ ਟਾਈਮ ਜੇ 'ਤੇ ਗੁੰਨ ਕੇ ਲੱਗੀਏ ਜੀ, ਫਿਰ ਰੋਟੀ ਨਹੀਂ ਵਧੀਆ ਬਣਦੀ ਹੈ ਨਾ, ਤਾਂ ਕਰਕੇ ਫਿਰ ਬਾਕੀ ਆਪਾਂ ਪਹਿਲਾਂ ਬਾਬਾ ਜੀ ਦੀ ਰੋਟੀ ਬਣਾਵਾਂਗੇ, ਫਿਰ ਹੀ ਆਪਾਂ ਆਪ ਖਾਂਦੇ ਹਾਂ। ਜਦੋਂ ਗੁਰੂ ਘਰ ਰੋਟੀ ਪਹੁੰਚਾ ਦਾਂਗੇ, ਫਿਰ ਉਸ ਤੋਂ ਬਾਅਦ ਰੋਟੀ ਆਪ ਖਾਂਦੇ ਜੀ, ਉਸ ਤੋਂ ਉਨਾ ਟਾਈਮ ਆਪਾਂ ਰੋਟੀ ਨਹੀਂ ਖਾਂਦੇ। ਲਓ ਜੀ, ਇੱਥੇ ਮੇਰਾ ਦੇਸੀ ਘਿਓ ਵੀ ਬਣ ਕੇ ਤਿਆਰ ਹੋ ਗਿਆ, ਜਿਹਦੇ ਵਿੱਚ ਮੈਂ ਪਹਿਲਾਂ ਛੋਟੇ ਡੋਲੂ 'ਚ ਸੁੱਚ ਵਾਲਾ ਘਿਓ ਪਹਿਲਾਂ ਇਕੱਠਾ ਕੀਤਾ ਹੋਇਆ, ਉਹਦੇ ਵਿੱਚ ਹੀ ਮੈਂ ਪਾ ਲਿਆ। ਅਤੇ ਜਿਵੇਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੋਵੇ ਗੁਰੂ ਮਹਾਰਾਜ ਲਈ, ਤਾਂ ਉਹਦੇ ਲਈ ਮੈਂ ਇਹ ਘਿਓ ਵਰਤਦੀ ਹਾਂ। ਅਤੇ ਲਓ ਜੀ, ਦੂਸਰੀ ਸਾਈਡ ਮੈਂ ਜਿਹੜਾ ਚਾਹ ਵਾਲਾ ਪਤੀਲਾ, ਉਹਦੇ ਵਿੱਚ ਮੈਂ ਪਾਣੀ ਪਾ ਕੇ ਥੋੜ੍ਹਾ ਜਿਹਾ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਵਾਸਤੇ ਪਾਣੀ ਗਰਮ ਰੱਖਤਾ, ਵਿੱਚ ਪਾ ਤੀ ਆ ਥੋੜ੍ਹੀ ਜਿਹੀ ਚੀਨੀ, ਫਿਰ ਵਧੀਆ ਬਣ ਜਾਂਦਾ ਇਹ, ਨਹੀਂ ਤਾਂ ਚੀਨੀ ਦੀ ਖੁਰਨ 'ਚ ਨਹੀਂ ਆਉਂਦੀ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਚੀਨੀ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਆ। ਲਓ ਜੀ, ਪਾਣੀ ਦੇ ਵਿੱਚ ਆਪਾਂ ਜਿਹੜਾ ਉਹ ਵੀ ਗਰਮ ਕਰ ਲਿਆ ਸੀ ਚੀਨੀ ਵਗੈਰਾ, ਅਤੇ ਹੁਣ ਮੈਂ ਇੱਥੇ ਦੇਸੀ ਘਿਓ ਪਾਇਆ ਅਤੇ ਦੇਸੀ ਘਿਓ ਪਾ ਕੇ ਮੈਂ ਬਣਾ ਰਹੀ ਹਾਂ ਜੀ ਇੱਥੇ ਹੁਣ ਮਤਲਬ ਕੜਾਹ ਪ੍ਰਸ਼ਾਦ ਦੀ ਦੇਗ। ਅਤੇ ਬਾਕੀ ਆਟਾ ਵਗੈਰਾ ਮੈਂ ਪਹਿਲਾਂ ਹੀ ਛਾਣ ਕੇ ਆਪਣੇ ਕੋਲ ਰੱਖਿਆ ਹੋਇਆ ਸੀ, ਅਤੇ ਬਾਕੀ ਪਾਣੀ ਆਪਾਂ ਗਰਮ ਕਰ ਹੀ ਲਿਆ ਚੀਨੀ ਪਾ ਕੇ। ਅਤੇ ਬਾਕੀ ਇੱਥੇ ਮੈਂ ਕੌਲੀ ਦੇ ਨਾਲ ਨਾਪ ਕੇ ਨਹੀਂ ਲੈਤਾ ਜੀ, ਕਿਉਂਕਿ ਹੁਣ ਥੋੜ੍ਹਾ ਜਿਹਾ ਹੱਥ ਟਿਕ ਹੀ ਗਿਆ, ਪਤਾ ਚੱਲ ਜਾਂਦਾ ਵੀ ਇੰਨੀ ਕੁ ਘਿਓ ਦੇ ਵਿੱਚ ਇੰਨਾ ਕੁ ਹੈ ਨਾ ਵੀ ਆਟਾ ਪਾਉਣਾ ਅਤੇ ਵਧੀਆ ਬਣ ਜੂਗੀ ਦੇਗ। ਅਤੇ ਲਓ ਜੀ, ਵੈਸੇ ਜ਼ਿਆਦਾ ਆਪਾਂ ਬਣਾਉਂਦੇ ਨਹੀਂ ਹੈਗੇ, ਕਿਉਂਕਿ ਮੰਮੀ ਵੀ ਨਹੀਂ ਮਿੱਠਾ ਖਾਂਦੇ ਅਤੇ ਮੈਂ ਵੀ ਮਿੱਠਾ ਘੱਟ ਹੀ ਖਾਂਦੀ ਹਾਂ, ਅਤੇ ਇਹਦੇ ਡੈਡੀ ਮਿੱਠਾ ਘੱਟ ਹੀ ਖਾਂਦੇ ਨੇ। ਅਤੇ ਲਓ ਜੀ, ਇੱਥੇ ਜਿਹੜਾ ਆਪਾਂ ਪਾਣੀ ਗਰਮ ਕੀਤਾ ਸੀ ਚੀਨੀ ਪਾ ਕੇ, ਉਹ ਵੀ ਪਾਤਾ। ਆਪਣਾ ਜਿਹੜਾ ਆਟਾ ਬਿਲਕੁਲ ਭੁੱਜ ਕੇ ਖੁਸ਼ਬੂ ਆਉਣ ਲੱਗ ਗਈ ਸੀ ਵਧੀਆ, ਅਤੇ ਫਿਰ ਪਾਣੀ ਪਾਤਾ ਸੀ। ਲਓ ਜੀ, ਆਪਣਾ ਜਿਹੜਾ ਕੜਾਹ ਪ੍ਰਸ਼ਾਦ ਦੇਗ ਆ, ਉਹ ਵੀ ਬਣ ਕੇ ਤਿਆਰ ਹੋ ਗਈ ਆ। ਹੁਣ ਮੈਂ ਇਹਨੂੰ ਕੱਢ ਲਿਆ ਸੀ ਜੀ ਇੱਥੇ ਡੱਬੇ ਦੇ ਵਿੱਚ, ਕਿਉਂਕਿ ਮੈਨੂੰ ਇਹ ਸੀਗਾ ਵੀ ਨਾਲੇ ਤਾਂ ਕੀੜੀ ਜਾਂ ਮੱਖੀ ਵਗੈਰਾ ਨਹੀਂ ਹੈ ਨਾ ਵਿੱਚ ਪੈਂਦੀ, ਨਾਲੇ ਢੱਕ ਕੇ ਚੀਜ਼ ਆਪਾਂ ਸਾਈਡ 'ਤੇ ਰੱਖ ਦਿੰਦੇ ਹਾਂ। ਫਿਰ ਮੈਨੂੰ ਬਾਕੀ ਕੜਾਹੀ ਵੀ ਚਾਹੀਦੀ ਸੀ ਛੋਟੀ ਵਾਲੀ, ਕਿਉਂਕਿ ਮੈਂ ਇਹਦੇ ਵਿੱਚ ਫਿਰ ਬਾਅਦ ਵਿੱਚ ਇਹਨੂੰ ਧੋ ਕੇ ਇਹਦੇ ਵਿੱਚ ਬਣਾਉਣਾ ਸੀ ਤੜਕਾ। ਅਤੇ ਮੈਨੂੰ ਇਹ ਹੁੰਦਾ ਵੀ ਨਾਲ ਨਾਲ ਭਾਂਡਾ ਜੇ ਧੋਤਾ ਜਾਵੇ, ਫਿਰ ਰਸੋਈ ਦੇ ਵਿੱਚ ਗਾਹ ਜਿਹਾ ਨਹੀਂ ਪੈਂਦਾ। ਲਓ ਜੀ, ਇੱਥੇ ਹੁਣ ਮੇਰੀ ਦਾਲ ਸੀ ਮੇਰੀ ਬਣ ਗਈ ਸੀ। ਦਾਲ ਮੈਂ ਕੜਾਹੀ ਦੇ ਵਿੱਚ ਵੱਡੀ 'ਚ ਕੜਾਹੀ 'ਚ ਕੱਢ ਲਈ, ਤੁਸੀਂ ਦੇਖ ਸਕਦੇ ਹੋ। ਇੱਥੇ ਮੈਂ ਧਰ ਲਿਆ ਤੜਕਾ, ਜੀਰਾ ਪਾ ਲਿਆ ਜੀ ਮੈਂ, ਜੀਰਾ ਭੁੰਨ ਕੇ ਅਤੇ ਉਸ ਤੋਂ ਬਾਅਦ ਪਾਤੀ ਸੀ ਲਸਣ। ਅਤੇ ਆਪਾਂ ਦਾਲ ਦੇ ਵਿੱਚ ਨਾ ਜੀ ਅਸੀਂ ਪਿਆਜ਼ ਵਗੈਰਾ ਨਹੀਂ ਪਾਉਂਦੇ, ਜਿਵੇਂ ਮੂੰਗੀ ਦਾਲ ਹੋਵੇ, ਕਿਉਂਕਿ ਨਾ ਪਿਆਜ਼ ਦੇ ਨਾਲ ਮਿਠਾਸ ਜਿਹੀ ਆ ਜਾਂਦੀ ਹੈ ਥੋੜ੍ਹੀ, ਲੇਕਿਨ ਲਸਣ ਨਾਲ ਬਹੁਤ ਜ਼ਿਆਦਾ ਕਰਾਰੀ ਦਾਲ ਬਣਦੀ ਹੈ। ਤੁਸੀਂ ਕਦੇ ਇਕੱਲੇ ਜੀਰੇ ਅਤੇ ਲਸਣ ਤੜਕਾ ਲਗਾ ਕੇ ਦੇਖਿਓ, ਅਤੇ ਮੇਰੇ ਦਾਦੀ ਜੀ ਲਾਉਂਦੇ ਹੁੰਦੇ ਸੀ, ਬਹੁਤ ਸਵਾਦ ਲੱਗਦੀ ਹੈ ਮੈਨੂੰ। ਅਤੇ ਹੁਣ ਇਹਨਾਂ ਨੂੰ ਵੀ ਇਹੀ ਆਦਤ ਪੈ ਗਈ, ਅਤੇ ਹੁਣ ਅਸੀਂ ਮਤਲਬ ਕਿ ਜਿਵੇਂ ਸਬਜ਼ੀ ਦੇ ਵਿੱਚ ਤਾਂ ਹਮੇਸ਼ਾ ਪਿਆਜ਼ ਪਾਉਂਦੇ ਹੀ ਹਾਂ ਆਪਾਂ, ਪਿਆਜ਼ ਟਮਾਟਰ ਵਗੈਰਾ, ਲੇਕਿਨ ਦਾਲ ਦੇ ਵਿੱਚ ਨਹੀਂ, ਫਿਰ ਉਹ ਮਿਠਾਸ ਜਿਹੀ ਆਉਣ ਲੱਗ ਜਾਂਦੀ, ਪਿਆਜ਼ ਜਿਹੀ ਮੂੰਹ 'ਚ ਆਉਂਦੇ, ਫਿਰ ਚੰਗੀ ਨਹੀਂ ਲੱਗਦੀ ਦਾਲ। ਦਾਲ ਮੈਂ ਤੁਹਾਨੂੰ ਦੱਸਿਆ ਸੀ ਜਿਵੇਂ ਵੱਧ ਬਣਾਈ ਆ ਥੋੜ੍ਹੀ ਜਿਹੀ, ਅਤੇ ਆਪਾਂ ਉਨੀ ਕੁ ਤੜਕਣੀ ਆ ਜਿੰਨੀ ਕੁ ਹੁਣ ਖਾਣੀ ਆ ਮਤਲਬ, ਅਤੇ ਥੋੜ੍ਹੀ ਬਹੁਤੀ ਦੁਪਹਿਰ ਲਈ ਬਚ ਜੂਗੀ। ਅਤੇ ਬਾਕੀ ਜਿਹੜੀ ਦਾਲ ਉਹ ਆਪਾਂ ਰਾਤ ਨੂੰ ਹੀ ਤੜਕਾਂਗੇ, ਕਿ ਰਾਤ ਨੂੰ ਇਹ ਇਰਾਦਾ ਸੀਗਾ ਵੀ ਕਈ ਦਿਨ ਹੋ ਗਏ ਗਰਮੀ ਜਿਹੀ ਕਰਕੇ ਹੈ ਨਾ, ਰੋਟੀ ਪਾਣੀ ਇੰਨਾ ਖਾਣ ਨੂੰ ਜੀਅ ਨਹੀਂ ਕਰਦਾ, ਵੀ ਥੋੜ੍ਹਾ ਦਾਲ ਨਾਲ ਚੌਲ ਬਣਾ ਲਾਂਗੇ। ਚਲੋ ਇੱਥੇ ਜੀ ਮੈਂ ਦੂਸਰੀ ਸਾਈਡ ਕੁੱਕਰ ਜਿਹੜਾ ਦਾਲ ਵਾਲਾ ਸੀ ਖਾਲੀ ਕਰਕੇ ਧੋ ਕੇ ਮੈਂ ਹੁਣ ਇੱਥੇ ਰੱਖਤੇ ਨੇ ਥੋੜ੍ਹੇ ਜਿਹੇ ਚੌਲ ਉਹਦੇ ਵਾਸਤੇ, ਖੀਰ ਵਾਸਤੇ। ਦੋ ਸਟੀਮ ਵਜਾਵਾਂਗੇ ਜੀ ਆਪਾਂ ਇਹਦੀ, ਅਤੇ ਮਤਲਬ ਕਿ ਫਿਰ ਜਿਹੜਾ ਪਾਣੀ ਹੋਊਗਾ ਉਹ ਆਪਾਂ ਅਲੱਗ ਕਰ ਲਾਂਗੇ। ਫਿਰ ਉਸ ਤੋਂ ਬਾਅਦ ਦੁੱਧ ਪਾ ਦਾਂਗੇ। ਫਿਰ ਜਦੋਂ ਆਪਾਂ ਖੀਰ ਬਣਨੀ ਰੱਖਾਂਗੇ ਦੁੱਧ ਪਾ ਕੇ, ਉਦੋਂ ਫਿਰ ਆਪਾਂ ਬਿਨਾਂ ਢੱਕਣ ਤੋਂ ਹੀ ਰੱਖਾਂਗੇ। ਲਓ ਜੀ, ਇੱਥੇ ਦੋ ਸਟੀਮ ਲੱਗ ਗਈ ਸੀਗੀ ਅਤੇ ਫਿਰ ਮੈਂ ਇਹਦੇ ਵਿੱਚ ਹੁਣ ਪਾ ਰਹੀ ਹਾਂ ਦੁੱਧ। ਅਤੇ ਦੁੱਧ ਪਾ ਕੇ ਜੀ ਫਿਰ ਮਤਲਬ ਆਪਾਂ ਇਹਨੂੰ ਬਿਨਾਂ ਢੱਕਣ ਲਾਈ ਫਿਰ ਆਪਾਂ ਗੈਸ ਠੀਕ ਜਾਣੀ ਮੀਡੀਅਮ ਰੱਖ ਕੇ, ਨਾ ਜ਼ਿਆਦਾ ਸਲੋ ਨਾ ਜ਼ਿਆਦਾ ਤੇਜ਼, ਫਿਰ ਆਪਾਂ ਇਹਨੂੰ ਇੱਦਾਂ ਖੁੱਲ੍ਹਾ ਹੀ ਪਕਾਇਆ ਸੀਗਾ। ਫਿਰ ਗਾੜ੍ਹੀ ਬਣ ਜਾਂਦੀ ਹੈ ਖੀਰ, ਵਧੀਆ ਬਣਦੀ ਹੈ ਜੀ, ਸਵਾਦ ਬਹੁਤ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਮੇਰੇ ਦਾਦੀ ਜੀ ਬਣਾਉਂਦੇ ਹੁੰਦੇ ਸੀ, ਜਿੱਦਾਂ ਦੋ ਸਟੀਮ ਲਾ ਲੈਂਦੇ ਸੀ, ਜਿਹੜਾ ਪਾਣੀ ਜਿਹਾ ਹੁੰਦਾ ਸੀਗਾ ਉਹਦਾ ਚੌਲਾਂ ਦਾ ਪਿਸ ਜਿਹਨੂੰ ਆਪਾਂ ਕਹਿ ਦਿੰਦੇ ਉਹ ਅਲੱਗ ਕਰ ਲੈਂਦੇ ਸੀ ਉਹਦੇ ਨਾਲ, ਕਿਉਂਕਿ ਉਹ ਤੁਹਾਨੂੰ ਪਤਾ ਚੌਲਾਂ ਨਾਲ ਬੈ ਹੁੰਦੀ ਹੈ ਨਾ। ਅਤੇ ਬਾਕੀ ਇੱਥੇ ਮੈਂ ਪਾ ਰਹੀ ਹਾਂ ਜੀ, ਪਹਿਲਾਂ ਮੈਂ ਪਾ ਕੇ ਹਟੀ ਸੀ ਧੋ ਕੇ ਉਹ ਦਾਖਾਂ, ਉਹ ਮੇਰੀਆਂ ਧੋ ਕੇ ਰੱਖੀਆਂ ਹੋਈਆਂ ਸੀ। ਹੁਣ ਮੈਂ ਇੱਥੇ ਪਾ ਰਹੀ ਹਾਂ ਹਰੀ ਇਲਾਇਚੀ। ਹਰੀ ਇਲਾਇਚੀ ਨਾਲ ਖੀਰ ਦੇ ਵਿੱਚ ਬਹੁਤ ਸੋਹਣਾ ਫਲੇਵਰ ਆਉਂਦਾ ਹੈ ਨਾ, ਬਹੁਤ ਸਵਾਦ ਲੱਗਦੀ ਆ। ਬਾਕੀ ਵੇਰਕਾ ਦੀ ਖੀਰ ਜਿਹਨਾਂ ਨੇ ਖਾਧੀ ਆ ਤੁਹਾਨੂੰ ਪਤਾ ਹੀ ਵੇਰਕਾ ਦੀ ਖੀਰ 'ਚ ਹਮੇਸ਼ਾ ਇਲਾਇਚੀ ਆਉਂਦੀ ਆ, ਬਹੁਤ ਸਵਾਦ ਲੱਗਦੀ ਆ। ਲਓ ਜੀ, ਦੂਸਰੀ ਸਾਈਡ ਮੇਰਾ ਜਿਹੜਾ ਤੜਕਾ ਲਾਇਆ ਸੀ, ਦਾਲ ਆਪਾਂ ਹੋਰ ਸੇਕ ਲਵਾ ਲਿਆ ਸੀ, ਥੋੜ੍ਹਾ ਜਿਹਾ ਪਾਣੀ ਪਾ ਕੇ ਆਪਣੀ ਦਾਲ ਬਿਲਕੁਲ ਰੈਡੀ ਹੋ ਗਈ ਆ। ਅਤੇ ਮੈਂ ਕੈਸਟਰੋਲ ਦੇ ਵਿੱਚ ਇੱਥੇ ਕੱਢ ਲਈ ਆ। ਮੈਂ ਕਿਹਾ ਬਾਰ-ਬਾਰ ਵੀ ਗਰਮ ਨਾ ਕਰਨੀ ਪਵੇ, ਕਿਉਂਕਿ ਫਿਰ ਆਪਾਂ ਜਦੋਂ ਗੁਰਦੁਆਰਾ ਸਾਹਿਬ ਦਾਲ ਭੇਜਣੀ ਆ ਫਿਰ ਹੈ ਨਾ ਠੰਡੀ ਚੰਗੀ ਨਹੀਂ ਲੱਗਦੀ। ਗਰਮ ਗਰਮ ਦੇ ਵਿੱਚ ਫਿਰ ਸੋਚ ਜਿਹੜਾ ਘਿਓ ਤਿਆਰ ਕੀਤਾ ਆਪਾਂ ਦੇਸੀ, ਉਹ ਪਾ ਕੇ ਭੇਜਣਾ ਹੁੰਦਾ, ਫਿਰ ਉਹ ਠੰਡੀ ਦਾਲ 'ਚ ਪਿਘਲਦਾ ਨਹੀਂ। ਲਓ ਜੀ, ਇੱਥੇ ਆਪਣੀ ਜਿਹੜੀ ਖੀਰ ਆ ਉਹਨੂੰ ਵੀ ਉਬਾਲਾ ਆ ਗਿਆ ਸੀ ਅਤੇ ਖੀਰ ਆਪਣੀ ਸਮਝ ਲਓ ਵੀ ਥੋੜ੍ਹਾ ਜਿਹਾ ਹੋਰ ਟਾਈਮ ਪਕਾਉਣੀ ਸੀਗੀ, ਥੋੜ੍ਹੀ ਜਿਹੀ ਗਾੜ੍ਹੀ ਕਰਨੀ ਸੀ। ਜ਼ਿਆਦਾ ਆਪਾਂ ਖੀਰ ਤਾਂ ਨਹੀਂ ਬਣਾਈ ਜੀ, ਕਿਉਂਕਿ ਆਪਾਂ ਜ਼ਿਆਦਾ ਮਿੱਠਾ ਨਹੀਂ ਖਾਂਦੇ, ਫਿਰ ਚੀਜ਼ ਪਈ ਰਵੇ ਫਾਲਤੂ ਵੀ ਫਿਰ ਠੀਕ ਨਹੀਂ ਨਾ। ਲਓ ਜੀ, ਇੱਕ ਸਾਈਡ ਆਪਾਂ ਜਿਹੜੀ ਖੀਰ ਆ ਮੈਂ ਵੱਡੀ ਗੈਸ 'ਤੇ ਰੱਖਤੀ ਸੀ ਅਤੇ ਦੂਸਰੇ ਗੈਸ 'ਤੇ ਮੈਂ ਨਾਲ ਹੀ ਰੱਖ ਲਿਆ ਦੁੱਧ, ਕਿਉਂਕਿ ਇਸ ਟਾਈਮ ਹਾਲੇ ਲਾਈਟ ਆਈ ਨਹੀਂ ਸੀ ਅਤੇ ਮੈਨੂੰ ਇਹ ਸੀ ਵੀ ਦੁੱਧ ਨਾ ਖਰਾਬ ਹੋ ਜੇ। ਲਓ ਜੀ, ਇੱਥੇ ਹੁਣ ਮੈਂ ਬਣਾ ਰਹੀ ਆਂਗੀ ਦੀਵਾ ਜੋਤ ਲਾਉਣ ਵਾਸਤੇ। ਅਤੇ ਆਟੇ ਦਾ ਦੀਵਾ ਜੇ ਆਪਾਂ ਬਣਾ ਕੇ ਜੋਤ ਲਾਈਏ ਜਿਹਨੂੰ ਹੈ ਨਾ, ਬਹੁਤ ਵਧੀਆ ਨਹੀਂ ਸੁੱਚਤਾ ਮੰਨੀ ਜਾਂਦੀ ਹੈ ਜੀ ਇਹਨੂੰ, ਕਿਉਂਕਿ ਜਿਹੜੇ ਆਪਾਂ ਹੈ ਨਾ ਸ਼ਹੀਦੀ ਉੱਥੇ ਦੀਵੇ ਪਏ ਵੀ ਹੁੰਦੇ ਆ, ਉਹ ਕਹਿ ਹੁੰਦਾ ਕਈ ਵਾਰੀ ਕੋਈ ਕੁੱਤਾ ਬਿੱਲਾ ਜਾਂ ਮੂੰਹ ਪਾ ਗਿਆ ਹੋਵੇ ਤਾਂ ਮਨ ਨੂੰ ਵਹਿਮ ਜਿਹਾ ਰਹਿੰਦਾ। ਸੋ ਇਸ ਕਰਕੇ ਜਦੋਂ ਵੀ ਆਪਾਂ ਜੋਤ ਲਾਉਣ ਜਾਂਦੇ ਹਾਂ ਤਾਂ ਹਮੇਸ਼ਾ ਘਰ ਤੋਂ ਆਟੇ ਦੀ ਦੇਗ ਜਾਂ ਸੋਰੀ ਆਟੇ ਦੀ ਜੋਤ ਜੀ ਬਣਾ ਕੇ ਲੈ ਕੇ ਜਾਂਦੇ ਹਾਂ। ਆਟਾ ਮੈਂ ਗੁੰਨਿਆ ਹੋਇਆ ਸੀ, ਉਹਦੇ ਵਿੱਚ ਲੈ ਲਿਆ ਸੀ ਅਤੇ ਸੁੱਕਾ ਆਟਾ ਪਾ ਕੇ ਮੈਂ ਉਹਨੂੰ ਸਖਤ ਕਰ ਲਿਆ ਸੀ ਚੰਗੀ ਤਰ੍ਹਾਂ। ਅਤੇ ਹੁਣ ਇੱਥੇ ਆਪਾਂ ਇਹਨੂੰ ਦੀਵੇ ਦੀ ਜਿਹੜੀ ਸ਼ੇਪ ਜੀ ਉਹ ਦੇ ਦਾਂਗੇ ਅਤੇ ਵੀ ਐਂ ਆ ਬਸ ਚਲੋ ਜੋਤ ਲਾਉਣੀ ਹੁੰਦੀ ਆ ਹੈ ਨਾ। ਤੁਸੀਂ ਦੇਖ ਸਕਦੇ ਹੋ ਕੋਸ਼ਿਸ਼ ਮੈਂ ਪੂਰੀ ਕੀਤੀ ਵੀ ਪੂਰਾ ਦੀਵਾ ਬਣ ਜੇ ਅਤੇ ਵੀ ਪਰ ਇਹ ਹੁੰਦਾ ਵੀ ਸੁੱਚਮਤਾ ਦੇ ਨਾਲ ਆਪਾਂ ਜੋ ਕਰੀਏ। ਦੇਖੋ ਕਿੰਨਾ ਸੋਹਣਾ ਦੀਵਾ ਬਣ ਕੇ ਤਿਆਰ ਹੋ ਗਿਆ। ਆਟਾ ਮੈਂ ਪੂਰਾ ਕਰੜਾ ਕਰ ਲਿਆ ਸੀ ਜੀ, ਪੂਰਾ ਸਖਤ, ਮਤਲਬ ਕਿ ਸੁੱਕੇ ਆਟੇ ਦੇ ਵਿੱਚ ਗੁੰਨ ਗੁੰਨ ਕੇ ਉਹਨੂੰ।
ਇਹ ਤੋਂ ਬਾਅਦ ਮੈਂ ਇਹਨੂੰ ਰੱਖਤਾ ਸੀ ਜੀ ਫਰਿੱਜ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਮੌਸਮ ਆ, ਹੈ ਨਾ, ਜੇ ਆਪਾਂ ਇਹਨੂੰ ਬਾਹਰ ਰੱਖਾਂਗੇ ਤਾਂ ਆਟਾ ਬਾਹਰ ਪਿਆ ਢਿੱਲਾ ਜਿਹਾ ਹੋ ਜਾਂਦਾ। ਅਤੇ ਲਓ ਜੀ, ਇੱਥੇ ਆਪਣੀ ਖੀਰ ਵੀ ਬਣ ਕੇ ਤਿਆਰ ਹੋ ਗਈ ਅਤੇ ਖੀਰ ਨੂੰ ਵੀ ਮੈਂ ਮਤਲਬ ਕਿ ਕੱਢ ਡੋਂਗੇ 'ਚ ਕੱਢ ਲਿਆ। ਫਿਰ ਮੈਂ ਇਹਨੂੰ ਕੁੱਕਰ ਨੂੰ ਵੀ ਮਤਲਬ ਕਿ ਧੋਣ ਲਈ ਸਿੰਕ 'ਚ ਰੱਖਤਾ ਸੀ। ਮੈਨੂੰ ਇਹ ਹੁੰਦਾ ਜੀ ਵੀ ਨਾਲ ਦੀ ਨਾਲ ਸਫਾਈ ਜੀ ਹੋਈ ਜਾਵੇ, ਨਾਲ ਦੀ ਨਾਲ ਭਾਂਡੇ ਚੱਕੇ ਜਾਣ। ਲਓ ਜੀ, ਇੱਥੇ ਮੈਨੂੰ ਫਟਾਫਟ ਲੱਗ ਗਈ ਸੀ ਫੁਲਕੇ ਬਣਾਉਣ ਅਤੇ ਇੱਥੇ ਮੈਂ ਸਪੀਡ ਥੋੜ੍ਹੀ ਜਿਹੀ ਵੀਡੀਓ ਦੀ ਤੇਜ਼ ਕਰ ਲਈ ਸੀਗੀ। ਅਤੇ ਕਿਉਂਕਿ ਐ ਸੀਗਾ ਵੀ ਜੀ ਇਹਦੇ ਡੈਡੀ ਚਲੇ ਗਏ ਸੀ ਮੱਥਾ ਟੇਕਣ ਅਤੇ ਮੈਨੂੰ ਇਹ ਸੀਗਾ ਵੀ ਉਹਨਾਂ ਦੇ ਆਉਂਦੇ ਨੂੰ ਫਟਾਫਟ ਮੈਂ ਪ੍ਰਸ਼ਾਦੇ ਬਣਾ ਲਾਂ, ਫਿਰ ਗੁਰੂ ਘਰ ਪ੍ਰਸ਼ਾਦੇ ਫੜਾ ਕੇ ਆਉਣਾ ਸੀ ਉਹਨਾਂ ਨੇ। ਅਤੇ ਪਹਿਲਾਂ ਆਪਾਂ ਗੁਰੂ ਘਰ ਪਹੁੰਚਾ ਕੇ ਜੀ ਫਿਰ ਹੀ ਖਾਣੇ ਹੁੰਦੇ ਆ। ਜਿੱਦਣ ਸੁੱਚ ਖੋਲ੍ਹਣੀ ਆ ਜਾਂ ਦਸਵੀਂ ਦਾ ਮੱਥਾ ਟੇਕਦੇ ਹਾਂ, ਉੱਦਣ ਫਿਰ ਅਸੀਂ ਉਹਨਾਂ ਟਾਈਮ ਆਪ ਰੋਟੀ ਪਾਣੀ ਕੁਛ ਨਹੀਂ ਖਾਂਦੇ ਹੈਗੇ। ਅਤੇ ਵੈਸੇ ਸਾਰੇ ਘਰਾਂ 'ਚ ਜੀ ਇੱਦਾਂ ਹੀ ਹੁੰਦਾ ਹੈ ਨਾ। ਅਤੇ ਵੀ ਫਿਰ ਇਹ ਹੁੰਦਾ ਵੀ ਪਹਿਲਾਂ ਨਹੀਂ ਗੁਰੂ ਸਾਹਿਬ ਲਈ ਜਿਹੜਾ ਪ੍ਰਸ਼ਾਦਾ ਤਿਆਰ ਕਰਿਆ ਪਹਿਲਾਂ ਉਹਨਾਂ ਨੂੰ ਛਕਾਈਏ। ਸੋ ਇੱਥੇ ਫਟਾਫਟ ਮੈਂ ਕਿਹਾ ਵੀ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਪ੍ਰਸ਼ਾਦੇ ਤਿਆਰ ਕਰ ਲਾਂ। ਫਿਰ ਮੈਂ ਟਿਫਨ ਪੈਕ ਕਰਨਾ ਸੀ। ਟਿਫਨ ਮਤਲਬ ਕਿ ਜੀ ਥਾਲੀ ਦੇ ਵਿੱਚ ਨਹੀਂ ਭੇਜਦੇ ਆਪਾਂ, ਕਿਉਂਕਿ ਰਸਤੇ ਦੇ ਵਿੱਚ ਮਿੱਟੀ ਘੱਟਾ ਸੌ ਚੀਜ਼ ਹੁੰਦੀ ਹੈ ਨਾ, ਮੱਖੀ ਮੱਛਰ। ਤਾਂ ਇਹ ਹੁੰਦਾ ਵੀ ਸੁੱਚਮਤਾ ਦੇ ਨਾਲ ਜਿਹੜਾ ਆਪਾਂ ਪ੍ਰਸ਼ਾਦਾ ਤਿਆਰ ਕੀਤਾ ਹੈ ਨਾ, ਉਹ ਗੁਰੂ ਘਰ ਜਾਵੇ। ਸੋ ਤਾਂ ਕਰਕੇ ਆਪਾਂ ਟਿਫਨ 'ਚ ਪਾ ਕੇ ਭੇਜਦੇ ਹੁੰਦੇ ਹੈਗੇ ਵੀ ਟਿਫਨ ਦੇ ਵਿੱਚ ਇਹ ਮਿੱਟੀ ਘੱਟਾ ਜਿਹਾ ਨਹੀਂ ਪੈਂਦਾ। ਅਤੇ ਲਓ ਜੀ, ਫਟਾਫਟ ਮੈਂ ਬਣਾ ਲਏ ਇੱਥੇ ਪ੍ਰਸ਼ਾਦੇ। ਹੁਣ ਮੈਂ ਇੱਥੇ ਲੱਗ ਗਈ ਹਾਂ ਜੀ ਟਿਫਨ ਤਿਆਰ ਕਰਨ। ਬਾਕੀ ਇੱਕ ਗੱਲ ਹੋਰ ਜੀ ਨਾਲ ਤੁਹਾਡੇ ਕਰਨੀ ਸੀਗੀ, ਅਤੇ ਕਰਨੀ ਵੀ ਮਤਲਬ ਕਿ ਮਜਬੂਰੀ ਸਮਝ ਲਓ, ਕਿਉਂਕਿ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਧਿਆਨ ਦੇਣਾ ਛੱਡਤਾ ਸੀ ਹੈ ਨਾ, ਜੋ ਵੀ ਆਪਣੀ ਲਾਈਫ ਦੇ ਵਿੱਚ ਪ੍ਰੋਬਲਮ ਆਈ। ਪਰ ਕੁਛ ਕੁ ਹੁੰਦੇ ਆ ਨਾ ਜੀ ਲੋਕ ਵੀ ਜਿਨ੍ਹਾਂ ਨੂੰ ਆਦਤ ਆ, ਜਿਨ੍ਹਾਂ ਨੇ ਸਾਡੇ ਘਰ ਦੇ ਵਿੱਚ ਤੁਸੀਂ ਇਹ ਮੰਨ ਲਓ ਵੀ ਜਾਣ ਬੁੱਝ ਕੇ ਖਿਲਾਰੇ ਪਾਉਣੇ ਹੀ ਹੁੰਦੇ ਆ, ਸਾਡੀ ਲਾਈਫ 'ਚ ਇੰਟਰਫੇਅਰ ਕਰਨਾ ਹੁੰਦਾ। ਤਾਂ ਵੀ ਮੈਂ ਉਹਨਾਂ ਨੂੰ ਜ਼ਰੂਰ ਹੈ ਨਾ, ਮੈਨੂੰ ਪਤਾ ਅੱਜ ਵੀ ਉਹ ਵੀਡੀਓ ਦੇਖ ਰਹੇ ਆ ਅਤੇ ਦੇਖਣਗੇ ਵੀ, ਅਤੇ ਵੀ ਤੁਹਾਨੂੰ ਮੇਰੀ ਇਹੀ ਰਿਕੁਐਸਟ ਆ ਵੀ ਐਵੇਂ ਫਾਲਤੂ ਦਾ ਹੈ ਨਾ ਕਿਸੇ ਦੀ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਕਰੀਦਾ ਹੁੰਦਾ, ਜਦੋਂ ਤੁਹਾਡੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਨਾ, ਅਤੇ ਵੀ ਐਵੇਂ ਬੇਫਾਲਤੂ ਤੰਗ ਨਹੀਂ ਕਿਸੇ ਨੂੰ ਕਰੀਦਾ ਹੁੰਦਾ। ਬਾਕੀ ਫਿਰ ਵੀ ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ, ਮਤਲਬ ਕਿ ਸਾਡੇ ਅਗਰ ਮੈਂ ਗੱਲ ਕਰਾਂ ਜਿਨ੍ਹਾਂ ਦੇ ਬਾਰੇ ਮੈਂ ਗੱਲ ਕਰੀ ਸੀ, ਉਹ ਸਮਝਣ ਵਾਲੇ ਸਮਝ ਗਏ ਸੀ ਪਿਛਲੀ ਵੀਡੀਓ ਦੇ ਵਿੱਚ, ਅਤੇ ਉਹਨਾਂ ਨੂੰ ਫੋਨ ਲਾ ਕੇ ਉਹਨਾਂ ਨੇ ਕਿਹਾ ਕਿ ਤੁਹਾਡੇ 'ਤੇ ਵੀਡੀਓ ਪਈ ਆ। ਅਤੇ ਦੇਖੋ ਜੀ, ਉਹਨਾਂ ਨੂੰ ਵੀ ਪਤਾ ਹੀ ਆ ਵੀ ਵੀਡੀਓ ਅਸੀਂ ਪਾਈ ਆ, ਕਿਉਂਕਿ ਵੀਡੀਓ ਉਹ ਵੀ ਦੇਖਦੇ ਨੇ ਅਗਰ ਤੁਸੀਂ ਦੇਖਦੇ ਹੋ। ਸੋ ਤੁਹਾਡਾ ਮੈਂ ਬਸ ਇਹੀ ਕਹੂੰਗੀ ਵੀ ਤੁਹਾਡਾ ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦੀ ਸੀ, ਪਰ ਅੱਜ ਤੁਸੀਂ ਮਜਬੂਰ ਕਰਤਾ। ਨਾਮ ਮੈਂ ਤੁਹਾਡਾ ਵੀ ਨਹੀਂ ਲੈ ਰਹੀ। ਅਤੇ ਵੀ ਦੇਖੋ, ਤੁਹਾਡਾ ਹਮੇਸ਼ਾ ਤੋਂ ਕੰਮ ਇਹੀ ਰਿਹਾ, ਮੈਂ ਤੁਹਾਡੇ ਮੂੰਹ 'ਤੇ ਵੀ ਇਹੀ ਕਿਹਾ ਵੀ ਸਾਡੇ ਘਰ ਦੇ ਵਿੱਚ ਅਗਰ ਇਹ ਮੰਨ ਲਓ ਵੀ ਅੱਧ ਤੋਂ ਵੱਧ ਜਿਹੜੀ ਪ੍ਰੋਬਲਮ ਆ ਉਹ ਤਾਂ ਤੁਹਾਡੇ ਵਰਗੇ ਲੋਕਾਂ ਦੇ ਕਰਕੇ ਕ੍ਰੀਏਟ ਹੋਈ ਆ, ਹੈ ਨਾ। ਸੋ ਹੱਥ ਜੋੜ ਕੇ ਬੇਨਤੀ ਆ, ਅਗਰ ਤੁਹਾਨੂੰ ਕੋਈ ਸਾਡੇ ਤੋਂ ਜ਼ਿਆਦਾ ਪ੍ਰੋਬਲਮ ਆ, ਅਗਰ ਤੁਹਾਨੂੰ ਇਹ ਵੀ ਬਰਦਾਸ਼ਤ ਨਹੀਂ ਹੁੰਦਾ ਵੀ ਅਸੀਂ ਰੋਟੀ ਕਿਉਂ ਖਾ ਰਹੇ ਹਾਂ, ਅਸੀਂ ਚੈਨ ਦੀ ਨੀਂਦ ਕਿਉਂ ਸੌਂ ਰਹੇ ਹਾਂ, ਤਾਂ।
ਕੰਮ ਨਿਬੜੂਗਾ। ਪਰ ਬੇਫਾਲਤੂ ਐਵੇਂ ਤੰਗ ਨਾ ਸਾਨੂੰ ਕਰੋ ਆ ਕੇ, ਹੈ ਨਾ, ਵੀ ਫੋਨ ਕਰਕੇ ਕਦੇ ਤੁਸੀਂ ਕੁਛ ਕਹਿ ਰਹੇ ਹੋ, ਕਦੇ ਕੁਛ ਕਹਿ ਰਹੇ ਹੋ। ਸੋ ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਤੰਗ ਨਾ ਕਰੋ। ਅਤੇ ਤਾਂ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਵੀਡੀਓ ਦੇ ਵਿੱਚ ਇਹ ਚੀਜ਼ ਕਹਿ ਦੇਣੀ ਚਾਹੀਦੀ ਹੈ ਕਿਉਂਕਿ ਦੇਖੋ ਫੋਨ ਤੁਹਾਨੂੰ ਅਸੀਂ ਲਾ ਕੇ ਰਾਜੀ ਨਹੀਂ, ਅਸੀਂ ਜਿਹੜੇ ਰਾਹ ਨਹੀਂ ਜਾਣਾ ਉਸ ਰਾਹ ਦਾ ਨਾਂ ਕੀ ਲੈਣਾ। ਲੇਕਿਨ ਕਾਫੀ ਵਾਰ ਹੋ ਗਿਆ ਮਤਲਬ ਕਿ ਵੀ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਹੁਣ ਤੁਹਾਡੀ ਇੰਟਰਫੇਰੈਂਸ ਹੋ ਰਹੀ ਹੈਗੀ। ਅਤੇ ਮੈਂ ਕਿਹਾ ਵੀ ਤਾਂ ਕਰਕੇ ਮੈਂ ਆਪਣੇ ਹਸਬੈਂਡ ਨੂੰ ਵੀ ਕਿਹਾ, ਮੈਂ ਕਿਹਾ ਮੈਂ ਤਾਂ ਇਹਨਾਂ ਨੂੰ ਵੈਸੇ ਇਹ ਕਿਹਾ ਸੀ, ਮੈਂ ਕਿਹਾ ਤੁਸੀਂ ਡਾਇਰੈਕਟ ਫੋਨ ਲਾ ਕੇ ਉਹਨਾਂ ਨੂੰ ਕਹੋ ਵੀ ਦੇਖੋ ਤੁਹਾਡੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਤੁਸੀਂ ਵੀ ਇੰਨਾ ਜ਼ਿਆਦਾ ਸਾਨੂੰ ਪ੍ਰੋਬਲਮ ਕ੍ਰੀਏਟ ਨਾ ਕਰੋ। ਪਰ ਕਹਿੰਦੇ ਹੁੰਦੇ ਨਾ ਵੀ ਕਈਆਂ ਦੀ ਆਦਤ ਹੀ ਹੁੰਦੀ ਆ ਕੁੱਤੇ ਦੀ ਪੂਛ ਨੂੰ ਜਿੰਨਾ ਮਰਜ਼ੀ ਪਾਈਪ ਦੇ ਵਿੱਚ ਪਾ ਕੇ ਰੱਖ ਲਓ, ਟੇਢੀ ਦੀ ਟੇਢੀ ਰਹਿੰਦੀ ਆ। ਹੁਣ ਵੀ ਅਗਰ ਅੱਜ ਵੀ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਆ, ਸੁਧਰਨਾ ਉਹਨਾਂ ਨੇ ਫਿਰ ਵੀ ਹੈ ਨਹੀਂ ਅਤੇ ਹਰਕਤਾਂ ਫਿਰ ਵੀ ਉਹੀ ਰਹਿਣਗੀਆਂ ਉਹਨਾਂ ਦੀਆਂ। ਅਤੇ ਜਿਹੜੇ ਬੰਦੇ ਨੇ ਹਰ ਪਰਿਵਾਰ ਦੇ ਵਿੱਚ ਜਾ ਕੇ, ਹਰ ਫੈਮਿਲੀ ਦੇ ਵਿੱਚ ਜਾ ਕੇ ਪ੍ਰੋਬਲਮ ਕ੍ਰੀਏਟ ਕੀਤੀ ਹੁੰਦੀ ਆ, ਉਹਨਾਂ ਨੇ ਉਹ ਕਰਨਾ ਹੀ ਕਰਨਾ, ਕਿਉਂਕਿ ਉਹ ਆਦਤ ਤੋਂ ਮਜਬੂਰ ਹੁੰਦੇ ਆ, ਓਨਾ ਟਾਈਮ ਉਹਨਾਂ ਦੀ ਰੋਟੀ ਹਜ਼ਮ ਹੁੰਦੀ ਨਹੀਂ ਹੈ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਅੱਜ ਵੀ ਮੈਂ ਇਹ ਵੀਡੀਓ ਵਿੱਚ ਕਹਿ ਕੇ ਦੇਖ ਲਾਂ ਵੀ ਤੁਸੀਂ ਬੱਸ ਕਰੋ। ਪਤਾ ਸਾਨੂੰ ਸਾਰਾ ਕੁਛ ਹੈ ਜੇ ਸਾਡੇ ਤੱਕ ਗੱਲ ਪਹੁੰਚ ਜਾਂਦੀ ਹੈ, ਹੈ ਨਾ, ਇਹ ਨਹੀਂ ਹੈ ਵੀ ਨਹੀਂ ਪਹੁੰਚਦੀ। ਅਤੇ ਬਾਕੀ ਮੈਨੂੰ ਯਕੀਨ ਤਾਂ ਹੈ ਕਿਸੇ ਦੇ ਕਹਿਣ 'ਤੇ, ਕਿਉਂਕਿ ਮੈਂ ਤੁਹਾਨੂੰ ਖੁਦ ਆਪਣੇ ਅੱਖੀਂ ਵੀ ਦੇਖਿਆ ਹੈ, ਆਪਣੇ ਕੰਨੀਂ ਵੀ ਸੁਣਿਆ ਹੈ ਵੀ ਤੁਸੀਂ ਇਹ ਹਰਕਤਾਂ ਕਰਦੇ ਹੋ। ਸੋ ਉਹਨਾਂ ਨੂੰ ਦੱਸਣ ਦੀ ਕੋਈ ਇੰਨੀ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਜ਼ਰੂਰਤ ਸੀ ਆਪਣਾ ਕੰਮ ਛੱਡ ਕੇ। ਉਹਨਾਂ ਨੂੰ ਪਤਾ, ਉਹ ਵੀਡੀਓਜ਼ ਦੇਖਦੇ ਨੇ, ਉਹਨਾਂ ਨੂੰ ਪਤਾ ਵੀ ਅਸੀਂ ਵੀਡੀਓ ਪਾਉਂਦੇ ਹਾਂ, ਹੈ ਨਾ। ਅਤੇ ਵੀ ਤੁਹਾਡੇ ਜਾਣ ਕੇ ਕਹਿੰਦੇ ਨਾ ਵੀ ਅੱਗ ਲਾਈ ਡੱਬੂ ਕੁੱਤਾ ਕੰਧ 'ਤੇ, ਉਹ ਕੰਮ ਨਹੀਂ ਕਰੀਦਾ ਹੁੰਦਾ। ਐਵੇਂ ਬਲਦੀ 'ਤੇ ਕਹਿੰਦੇ ਹੁੰਦੇ ਤੇਲ ਨਹੀਂ ਪਾਈਦਾ ਹੁੰਦਾ। ਕੋਸ਼ਿਸ਼ ਕਰੋ ਤਮਾਸ਼ਬੀਨ ਨਾ ਬਣੋ, ਕੋਸ਼ਿਸ਼ ਕਰੋ ਕਿਸੇ ਦੇ ਘਰ ਦਾ ਅਗਰ ਮਸਲਾ ਤਾਂ ਉਹਨੂੰ ਸੁਲਝਾਉਣ ਦੀ। ਅਤੇ ਬਾਕੀ ਸਾਡਾ ਮਕਸਦ ਜਿਹੜਾ ਹੈਗਾ ਕਿਸੇ ਨੂੰ, ਜੇ ਸਾਨੂੰ ਕਿਸੇ ਨੂੰ ਬਦਨਾਮ ਹੀ ਕਰਨਾ ਹੋਵੇ, ਹੈ ਨਾ, ਆਪਾਂ ਡਾਇਰੈਕਟ ਨਾਮ ਲੈਣ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ, ਆਪਾਂ ਕੋਈ ਕਿਸੇ ਪਿੱਛੋਂ ਪੱਖੋਂ ਕਾਣੇ ਨਹੀਂ ਆ। ਬਸ ਕਾਰਨ ਇਹ ਹੁੰਦਾ ਵੀ ਚਲੋ ਛੱਡੋ ਪਰੇ, ਅਤੇ ਇਹ ਵੀ ਮਜਬੂਰ ਹੋ ਕੇ ਆਪਾਂ ਨੂੰ ਉਹ ਵੀਡੀਓ ਪਾਉਣੀ ਪਈ, ਕਿਉਂਕਿ ਗੱਲ ਹੀ ਅਗਰ ਮੈਂ ਖੁੱਲ੍ਹ ਕੇ ਅਗਰ ਗੱਲ ਰੱਖਾਂ ਤਾਂ ਮੈਂ 100% ਗਰੰਟੀ ਦਿੰਦੀ ਹਾਂ ਵੀ ਕੋਈ ਇਹ ਨਹੀਂ ਕਹੂਗਾ ਵੀ ਹਾਂ ਤੁਹਾਡੇ ਨਾਲ ਇਹ ਸਹੀ ਹੋਇਆ ਜਾਂ ਤੁਸੀਂ ਇੱਥੇ ਗਲਤ ਹੋ, ਕਿਉਂਕਿ ਕਹਿਣਾ ਬਹੁਤ ਸੌਖਾ ਹੁੰਦਾ, ਹੈ ਨਾ, ਜਰਨਾ ਬਹੁਤ ਔਖਾ ਹੁੰਦਾ। ਅਤੇ ਹਰ ਗੱਲ ਨੂੰ ਆਪਾਂ ਲੈਟ ਗੋ ਨਹੀਂ ਕਰ ਸਕਦੇ, ਹਰ ਗੱਲ 'ਚ ਆਪਾਂ ਇਹ ਨਹੀਂ ਕਹਿ ਸਕਦੇ ਚਲੋ ਛੱਡੋ ਪਰੇ, ਚਲੋ ਛੱਡੋ ਪਰੇ। ਬਹੁਤ ਗੱਲਾਂ 'ਚ ਜੀ ਛੱਡੋ ਪਰੇ ਕਹਿ ਕੇ ਦੇਖ ਲਿਆ, ਪਰ ਉਲਟਾ ਕਹਿੰਦੇ ਹੁੰਦੇ ਨਾ ਦੁਨੀਆ ਓਨਾ ਟਾਈਮ ਤੁਹਾਡਾ ਫਾਇਦਾ ਚੱਕਦੀ ਆ ਜਦ ਤੱਕ ਤੁਸੀਂ ਫਾਇਦਾ ਚੁਕਵਾਉਂਦੇ ਹੋ। ਇਹ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ। ਅਤੇ ਜਦੋਂ ਤੁਸੀਂ ਕਹਿ ਦਿੰਦੇ ਹੋ ਬਸ ਵੀ ਹੁਣ ਬਹੁਤ ਹੋ ਗਿਆ, ਉਦੋਂ ਫਿਰ ਉਹ ਤੁਹਾਡਾ ਫਾਇਦਾ ਚੱਕਣਾ ਬੰਦ ਕਰ ਦਿੰਦੀ ਹੈ। ਚਲੋ ਜੀ, ਇੱਥੇ ਹੁਣ ਆਪਣੀ ਵੀਡੀਓ ਵੀ ਬਣ ਗਈ ਆ ਅਤੇ ਵੀਡੀਓ ਦਾ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਬਾਕੀ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅੱਗੇ।